ਉਹਦੇ ਚ ਉਹਨਾਂ ਨੇ ਕਿਹਾ, "Our solidarity with Palestinians is not a betrayal of Judaism then but a fulfillment of it." ਹੁਣ ਉਹਨਾਂ ਨੂੰ ਪਤਾ ਹੈ ਕਿ ਬਈ ਉਹ ਜਿਹੜੇ ਨੇਤਨਯਾਹੂ ਤੇ ਉਹਦੀ ਨਸਲ ਦੇ ਨੇ, ਉਹਨਾਂ ਨੇ ਟਰੋਲ ਕਰਨਾ ਵੀ ਤੁਸੀਂ ਐ- ਜਿਹੜੇ ਅਹ, ਗੱਦਾਰ ਹੋ, ਤੁਸੀਂ ਬਿਟਰੇ ਕਰ ਰਹੇ ਹੋ ਯਹੂਦੀ ਨਸਲ ਨੂੰ, ਤੁਸੀਂ ਬਿਟਰੇ ਕਰ ਰਹੇ ਹੋ ਇਜ਼ਰਾਈਲ ਨੂੰ। ਉਹ ਕਹਿੰਦਾ ਸਾਡਾ ਫਲਸਤੀਨੀਆਂ ਦੇ ਲਈ ਜੋ ਸੋਲੀਡੈਰਿਟੀ ਹੈ, ਉਹਦਾ ਮਤਲਬ ਅਸੀਂ ਇਹ ਨਹੀਂ ਹੈ ਕਿ ਅਸੀਂ ਕੋਈ ਜੂਡਾਇਜ਼ਮ ਨੂੰ ਬਿਟਰੇਲ ਕਰ ਰਹੇ ਹਾਂ, ਪਰ ਇਹੀ ਜੂਡਾਇਜ਼ਮ ਦੀ ਸਪਿਰਿਟ ਹੈ ਜਿਹਨੂੰ ਨੇਤਨਯਾਹੂ ਨੇ ਡਿਸਟਰੋਏ ਕੀਤਾ ਔਰ ਅਸੀਂ ਫੁੱਲਫਿਲ ਕਰ ਰਹੇ ਹਾਂ। When our sages taught that to destroy one life is to destroy an entire world, they did not carve exceptions for Palestinians. We shall not rest until this ceasefire carries forward into an end of occupation and apartheid. ਇਹ ਹੈ, ਉਹ ਕਹਿੰਦੇ ਸਾਡੇ ਸੇਜਸ ਨੇ, ਅਬਰਾਹਮ, ਡੇਵਿਡ, ਮੋਜ਼ਸ, ਕੇ ਜੇ ਇੱਕ ਜ਼ਿੰਦਗੀ ਦਾ ਜ਼ਿਆ ਹੁੰਦਾ ਹੈ, ਜੇ ਇੱਕ ਮੌ- ਜਿਹੜੀ ਹੈ ਲਾਈਫ ਡਿਸਟਰੋਏ ਹੁੰਦੀ ਹੈ, ਤੇ ਇਹਦਾ ਨੁਕਸਾਨ ਸਾਰੇ ਸੰਸਾਰ ਨੂੰ ਹੈ। ਅਸੀਂ ਤਾਂ ਉਹਦੇ ਉੱਤੇ ਹੀ ਕ- ਜਿਹੜਾ ਹੈ ਉਹ ਅਮਲ ਕਰ ਰਹੇ ਹਾਂ ਔਰ ਅਸੀਂ ਇਸ ਗੱਲ ਨੂੰ ਯਕੀਨੀ ਬਣਾਵਾਂਗੇ ਕਿ ਵੀ ਅਖੀਰ ਤੱਕ ਜਿਹੜਾ ਹੈ ਇਹ ਸਾਰਾ ਆਕੂਪੇਸ਼ਨ ਐਂਡ ਹੋਏ ਔਰ ਜੋ ਅਪਾਰਥਾਈਡ ਕਰ ਰਿਹਾ ਇਜ਼ਰਾਈਲ ਫਲਸਤੀਨੀਆਂ ਦੇ ਨਾਲ ਵੀ, ਔਰ ਜਿਹੜੇ ਵਿਦਨ ਉਹਨਾਂ ਦੀ, ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਵੀ ਇਜ਼ਰਾਈਲ ਦੀ ਆਪਣੀ ਪੋਪੂਲੇਸ਼ਨ ਚ ਪੰਦਰਾਂ ਤੋਂ ਵੀਹ ਪਰਸੈਂਟ ਅਰਬ ਨੇ। ਉਹ ਫੌਜ ਨਹੀਂ ਜੁਆਇਨ ਕਰ ਸਕਦੇ, ਉਹਨਾਂ ਦੇ ਨਾਲ ਸੈਕੰਡ ਕਲਾਸ ਸਿਟੀਜ਼ਨ ਵਾਲਾ ਬਿਹੇਵ ਹੁੰਦਾ, ਉਹਨੂੰ ਅ, ਇਜ਼ਰਾਈਲੀ ਅ, ਜਿਹੜਾ ਅਪਾਰਥਾਈਡ ਦੇ ਤੌਰ ਤੇ ਦੇਖਿਆ ਜਾਂਦਾ ਹੈ। ਔਰ ਫਿਰ ਇਹ ਸਾਰੇ ਦੇ ਵਿੱਚ ਉਹਦੀ ਡੀਟੇਲ ਹੈ ਕਿ ਭਾਈ ਇਹਦੇ ਚ ਕਿੰਨ ਕਿਸ ਲੈਵਲ ਤੇ ਤਬਾਹੀ ਕੀਤੀ, ਕਿਵੇਂ U S Democratic Senator Chris Van Hollen ਔਰ ਜੈਫ ਮਰਕੀ ਨੇ ਵੀ ਜਾ ਕੇ ਉੱਥੇ ਜਿਹੜੀ ਰਿਪੋਰਟ ਤਿਆਰ ਕੀਤੀ, ਉਹਦੇ ਚ ਉਹਨਾਂ ਨੇ ਕਿਹਾ ਕਿ ਵੀ ਜਿਹੜਾ ਪਰਪਸ ਹੈ ਇਜ਼ਰਾਈਲ ਦਾ, ਉਹ systematic plan to destroy and ethnically cleanse Palestinians from Gaza, ਇਹ ਉਹਨਾਂ ਦਾ ਪਾਰਟ ਹੈ।